ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਪਹੁੰਚੇ ਸੀਗੇ ਕਰਮਵੀਰ ਡੇਅਰੀ ਫਾਰਮ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਬੁੱਲ ਨੇ ਐਚਐਫ ਦੇ ਤੇ ਮੁਰਾ ਦੇ, ਬਹੁਤ ਵਧੀਆ ਰਿਕਾਰਡ ਦੇ ਨੇ ਤੇ ਆਪਣੇ ਕੋਲ ਇਹਨਾਂ ਦਾ ਸਾਰਾ ਸੀਮਨ ਅਵੇਲੇਬਲ ਹੋਊਗਾ। ਜੇ ਕਿਸੇ ਵੀ ਭਰਾ ਨੇ ਆਪਣੇ ਪਸ਼ੂ ਦੇ ਸੀਮਨ ਭਰਾਉਣਾ ਹੋਇਆ ਤਾਂ ਆਪਣੇ ਨਾਲ ਸੰਪਰਕ ਕਰ ਲਏ। ਆਪਣਾ ਨੰਬਰ ਹੈਗਾ ਜੀ 9858 69340, 92564 39130। ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਸੂਰਵੀਰ, ਇਹ ਹੈਗਾ ਯੋਗਰਾਜ ਤੇ ਉਹ ਹੈਗਾ ਉਧਰ ਯੁਵਰਾਜ। ਉਹ ਯੁਵਰਾਜ ਖੜਾ ਜੀ। ਇਹ ਹੈਗਾ ਚਾਂਦਵੀਰ। ਇਹ ਸਾਨ ਦਾ ਆਪਾਂ ਸੀਮਨ ਭਰਿਆ ਜੀ ਆਪਣੀ ਬੇਗਮ ਦੇ, ਬੇਗਮ ਦੇ ਭਰਿਆ ਜੀ ਆਪਣੀ ਦੇ। ਹੁਣ ਹੋ ਚੱਲੀ ਜੀ ਉਹ 1.5 ਮਹੀਨੇ ਦੀ, 1.5-2 ਮਹੀਨੇ ਦੀ ਗੱਭਣ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸੁੰਦਰ ਮਾਂ ਇਹਦੀ ਗੰਗਾ ਆ ਗਈ ਜੀ ਤੇ ਉਹ ਹੈਗਾ ਇਹਦਾ ਯੋਗਰਾਜ। ਤੁਸੀਂ ਦੇਖ ਸਕਦੇ ਹੋ ਜੀ ਪੈਰਾਂ ਦੀ ਬਣਾਵਟ ਇਹਦੇ ਨੇ ਕਿ ਜਦੋਂ ਜਾਨਵਰ ਹੈਵੀ ਹੋ ਜਾਂਦਾ, ਉਹਦੇ ਪੈਰਾਂ ਦੀ ਬਣਾਵਟ ਥੋੜ੍ਹੀ ਜਿਹੀ ਖਰਾਬ ਹੋ ਜਾਂਦੀ ਹੈ, ਵਿੰਗੇ ਹੋ ਜਾਂਦੇ ਆ ਪੈਰ। ਤੇ ਇਹਨਾਂ ਦਾ ਸੀਮਨ ਆਪਣੇ ਕੋਲ ਸਾਰੇ ਬੁੱਲਾਂ ਦਾ ਮਿਲੂਗਾ ਜੀ। ਜੇ ਵੀ ਕਿਸੇ ਵੀ ਭਰਾ ਨੇ ਜਾਂ ਲਿਜਾਣਾ ਵੀ ਹੋਇਆ ਤਾਂ ਆਪਣੇ ਨਾਲ ਸੰਪਰਕ ਕਰ ਲਏ ਜੀ। ਆਪਣਾ ਨੰਬਰ ਹੈਗਾ ਜੀ 9858 69340, 92564 39130, ਪਿੰਡ ਦਰਾਜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਮੰਡੀ ਦੇ ਨਾਲ ਹੈ ਜੀ, ਤਪੇ ਦੇ ਨਾਲ। ਤੇ ਆਪਣਾ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।